ਕੱਲੇ ਸਵਾਰ ਕਹਦਾ ਸੀ ਕਦੇ ਕੋ ਡਰੇ ਆ ਕਿਸੇ ਨੂੰ ਡਰਾਇਆ ਕੱਲ ਬੋਲੇ ਸੀ ਬੜਾ ਵਧੀਆ ਬਰਿੰਦਰ ਮੀਤਲੇ ਐਮ ਐਲ اے ਐਮ ਐਲ اے ਇਹ ਕੋਈ ਪੈਸੇ ਦੇਗੇ ਨਹੀਂ ਬੜਿਆ ਅਸੀਂ ਪੈਸੇ ਖਰਚੇ ਤੇ ਇਹਨੂੰ ਐਮ ਐਲ اے ਬਣਾਇਆ ਇਹਨੂੰ 1 ਲੱਖ ਰੁਪਈਆ ਦਾ ਇਨਾਮ ਮਿਲਦੀ ਆ ਪਰ ਉਹ ਸਾਡੇ ਪੈਸੇ ਨੇ ਦੇ ਗਿਆ ਜਿਹੜੇ 10 ਤੋਂ 15 ਸਾਲ ਦੇ ਕਾਰਜ ਤੁਹਾਡੀ ਵਾਸਤੇ ਖਰਚੇ ਅੱਜ ਇਹਨੂੰ ਕਾਰਜ ਚਾਹੁੰਦੀ ਅਸੀਂ ਸਤਕਸਾਲੀ ਕਾਰਜ ਕੀ ਸੀ ਇਹ ਕਾਲੀ ਗੱਲ ਛੱਡ ਗਈ ਆਏ ਬਾਕੀ ਦੇਗਾ ਜੇ ਫਾਦਰ ਨੂੰ ਤੇ ਮੇਰੇ ਫਾਦਰ ਦੇ ਗੋਡੀਆਂ ਲੰਦਦੇ ਆ ਇਹ ਮੇਰੇ ਪਿੰਡ ਕੋਈ ਬੋਝ ਨਹੀਂ ਲੱਗਦਾ ਤੇ ਮੇਰੇ ਘਰ ਆਏ ਸੀ ਸ਼ਾਮ ਨੂੰ ਜਿੱਤੇ ਬੂਥ ਲਈ ਪਾਗਾ ਮੈਂ ਠੀਕਾ ਸਿਰਫੇ ਰੱਖ ਦਿਓ ਅੱਜ ਰੇਜਰ ਸਿੰਘ ਨਹੀਂ ਹੈ ਜਿਹੜੇ ਵਾਲੇ ਉਹ ਉਹਨਾਂ ਦੇ ਪਰਿਵਾਰ ਨੂੰ ਪੁੱਛ ਰਹੇ ਕਿ ਕੀ ਕਰੀਏਗੇ ਸੀ ਕਿ ਭਾਰਚਾਰ ਦਾ ਲੋਹੀ ਰੱਖੀ ਸਤਕਾਰ ਗਰੀ ਦਾ ਰਮਜੀਤ ਜੀ ਨੇ ਕਿਹਦੇ ਬਣਾ ਦਿੱਤਾ ਕਿ ਕਿਉਂ ਜ਼ਾਰ ਦਿੱਤਾ ਰਈ ਗਾਲ ਦੂਜੀ ਗਾਲ ਇਹਦਾ ਸੀ ਕਿ ਅੱਜ ਤੋਂ ਉਹਦੇ ਪੈਰੀਆਂ ਚਲੋੜੀਆਂ ਹੀ ਬਣਨ ਕਿਉਂਕਿ ਉਹ ਪ੍ਰੋਬਲਮ ਹੈ ਤੇ ਕੋਈ ਮੇਰੇ ਪੁਲਿਸ ਇੰਸਪੈਕਟਰ ਹੋਗਾ ਤਾਂ ਮੈਂ ਕਿਹੜੀ ਕਮੀ ਲੈਣੀ ਆ ਉੱਨੀ ਚੁਗਲੀਆਂ ਪਈਆਂ ਮੈਗਲੀਆਂ ਪਈਆਂ ਮੇਰੇ ਨਾਲ ਜੀ ਕੜਾਈ ਆ ਜਿੱਥੇ ਵੇਖਣਾ ਜਦੋਂ ਵੇਖਣਾ ਦੇਖ ਲਈ ਰਈ ਗਾਲਨ ਲੋੜੀਆਂ ਦੀ ਹਿੱਸੇ ਪੈਣੇ ਬੰਦ ਹੋ ਗਏ ਤਾਂ ਤਾਕਤਲੀ ਵਾਦ ਨੂੰ ਠੀਕ ਹੈ ਹਰ ਲੋਕੀਏ ਸਾਥ ਪਾਸ ਕਰੋ ਮੈਡੀਕਲ ਦੇ ਵਾਲਾ ਲੋਕਾਂ ਨੂੰ ਜਲਦ ਵਿੱਚ ਆਉਂਦੇ ਹੋਏ ਤੱਕ ਅਗਲੀ ਗੱਲ ਇਹਦੇ ਕਹਿ ਗਏ ਕਿ ਮੈਨੂੰ ਵਿਜੀਲੈਂਸ ਤਾਲਾ ਕਰਦੀ ਆ ਉਹ ਯਾਰ ਉਹ ਵੀ ਦੱਸਿਆ ਕਿ ਗੈਂਗਸਟਰਾਂ ਦਾ ਪਰਚਾ ਵੀ ਸਾਡੇ ਕੋਲ ਚੇਕੂਆ ਕਈ ਪ੍ਰਤੀ ਮੰਗ ਦੇ ਸੀ ਉਹ ਵੀ ਇਹਨੂੰ ਦੱਸਿਆ ਕਿ ਮੇਰੇ ਤਾਏ ਦੇ ਮੋਢੇ ਤੇ ਪਰਚਾ ਹੋਇਆ ਜਾਂ ਤੇ ਦੱਸ ਅਨਕੁਐਨ ਹੀ ਉਹ ਬਾਅਦ ਹਾਈ ਕੋਰਟ ਦੇ ਪਰਚਾ ਕੀਤਾ ਤੇ ਉਹ ਤੂੰ ਕਿਸੇ ਨੂੰ ਮਵਾ ਨਹੀਂ ਹੁੰਦਾ ਪਰ ਇਹ ਜੀ ਲੋਕ ਇਹਦਾ ਵਾ ਕਿ ਮੇਰੇ ਬਿਜ਼ਨਸ ਦਾ ਇਨਕੁਆਰੀ ਕਰਦੀ ਆ ਬਿਜ਼ਨਸ ਦਾ ਕੰਮ ਨਹੀਂ ਕਰਦਾ ਜੇ ਤੁਸੀਂ ਹੀ ਹੋਏਗਾ ਤੇ ਬਚ ਜਾਏਗਾ ਬਾਕੀ ਮੈਂ ਇਹ ਹੀ ਕਹਣਾ ਕਿ ਤੇ YouTube ਬਹੁਤ ਵਧੀਆ ਸਾਨੂੰ ਇਹ ਵੀ ਦੱਸ ਤੋ ਕਿ ਤੁਸੀਂ ਕਿਹੜੀ ਕਲਾਸਾ ਪੜ੍ਹਦੀਆਂ ਨੇ ਕਿ 1 ਸਾਲ ਵਿੱਚ 50000 ਰੁਪਏ ਦੀ ਆਰਡਰ ਵਾੜ ਜਾਂਦੀ ਆ ਸਾਨੂੰ ਵੀ ਕੋਈ ਕੰਮ ਦੱਸ ਦੋ ਇਹ ਵੀ ਕਰ ਲਈਏ ਕਿਉਂਕਿ ਅਸਲੀ ਦਾ ਸਾਨੂੰ ਪੈਸਾ ਕਾਢਣ ਵੀ ਹੁੰਦਾ ਕਿਉਂਕਿ ਉਹ ਹੋਰੀ ਕੋਈ ਦੇਉਣ ਵੀ ਜਿਹੜੇ ਫਾਇਦਾ ਲੈਂਦੇ ਹੋ ਅਰੇ ਸੀ ਤੇ ਸਿਰਫ ਇੰਗਲੀਆਂ ਦੇ ਗੱਲਾਂ ਮੈ ਇਹ ਜਵਾਬ ਉਹ ਦੇਣਾ ਨਹੀਂ ਸੀ ਪਰ ਤੂੰ ਮਜਬੂਰ ਕੀਤਾ ਤਾਂ ਦਿੱਤਾ ਤੇ ਹੁਣ ਅਗਲੀ ਆਪ ਵੀ ਗੱਲ ਦਾ ਤੇ ਸ਼ਾਇਦ ਪ੍ਰਮਾਤਮਾ ਦੀ ਕਿਰਪਾ ਵੀ ਕਿਸੇ ਤਰੀਕੇ ਨਾਲ ਸਾਡੇ ਮੇਲ ਵੀ ਹੋਏਗੀ ਲੋਕੀ ਵੀ ਪਰ ਉਹ ਮੁਰਲੀਨਾ ਇੰਨੀ ਕਿਹਿੰਤ ਕਰਾਂਗੇ ਸਾਰਿਆਂ ਨੂੰ ਪਿਆਰ ਨਾਲ ਜੋੜਾਂਗੇ ਦਬਕੇ ਨਾਲ ਨਹੀਂ ਤਾਂ ਉਹਲੀਣਾ ਬਰੈਲੀ ਕਰਾ ਦੇਗੀ ਤਾਂ ਦੁਆਰ ਜੀ